ਭਾਸ਼ਾ ਵਿਭਾਗ ਕਹਿੰਦਾ ਪੰਜਾਬ ਦੇ ਖੋਜ ਪੱਤਰ ਜਿਹੜਾ ਪੰਜਾਬੀ ਦੁਨੀਆ ਹੈਗਾ ਆ ਰਸਾਲਾ, ਉਹਦੇ ਵਿੱਚ 1955 ਈਸਵੀ ਵਿੱਚ ਇਹਨਾਂ ਨੇ ਭਾਸ਼ਾ ਦੀਆਂ ਜਿਹੜੀਆਂ 10 ਜਿਹੜੀ ਸੌਰੀ 12 ਜਿਹੜੀਆਂ ਕਿਸਮਾਂ ਬਾਰੇ ਦੱਸਿਆ ਹੈ। ਨੰਬਰ 1 'ਤੇ ਹੈਗਾ ਪੋਠੋਹਾਰੀ, ਨੰਬਰ 2 ਝਾਂਗੀ, ਮੁਲਤਾਨੀ, ਡੋਗਰੀ, ਕਾਂਗੜੀ, ਪਹਾੜੀ, ਮਾਝੀ, ਦੁਆਬੀ, ਮਲਵਈ, ਪੁਆਧੀ, ਕਟਿਆਣੀ ਤੇ ਰਾਠੀ। ਹੁਣ ਅਸੀਂ ਕੁਛ ਭਾਸ਼ਾ ਦੀਆਂ ਵੰਨਗੀਆਂ ਬਾਰੇ ਦੇਖਾਂਗੇ। ਨੰਬਰ 1 'ਤੇ ਹੈਗਾ ਵਿਅਕਤੀਗਤ ਭਾਸ਼ਾ, ਨੰਬਰ 2 'ਤੇ ਸਲੈਂਗ ਜਾਂ ਅਪਭਾਸ਼ਾ ਤੇ ਨੰਬਰ 3 'ਤੇ ਗੁਪਤ ਭਾਸ਼ਾ। ਨੰਬਰ 1 'ਤੇ ਹੈਗਾ ਵਿਅਕਤੀਗਤ ਭਾਸ਼ਾ। ਵਿਅਕਤੀਗਤ ਭਾਸ਼ਾ ਕਿਹੜੀ ਹੁੰਦੀ? ਕਹਿੰਦਾ ਕਿਸੇ ਵਿਅਕਤੀ ਦਾ ਨਿੱਜੀ ਬੋਲਣ ਢੰਗ ਹੀ ਵਿਅਕਤੀਗਤ ਭਾਸ਼ਾ ਹੈ। ਮਤਲਬ ਜਦੋਂ ਅਸੀਂ ਇੱਕ ਦੂਸਰੇ ਨਾਲ ਗੱਲਬਾਤ ਕਰਦੇ ਹਾਂ ਆਪਸ ਦੇ ਵਿੱਚ ਕੋਈ ਵੀ ਵਿਸ਼ੇ ਬਾਰੇ, ਤਾਂ ਉਹ ਕੀ ਆ? ਵਿਅਕਤੀਗਤ ਭਾਸ਼ਾ ਆ। ਕਹਿੰਦਾ ਅਸਲ ਵਿੱਚ ਵਿਅਕਤੀਗਤ ਭਾਸ਼ਾ ਕਿਸੇ ਭਾਸ਼ਾ ਵਿਸ਼ੇਸ਼ ਦੀ ਲਘੁੱਤਮ ਇਕਾਈ ਮੰਨੀ ਨਹੀਂ ਜਾਂਦੀ। ਵਿਅਕਤੀਗਤ ਭਾਸ਼ਾ ਭਾਸ਼ਾ ਉਸਾਰੀ ਦੀ ਨੀਂਹ ਹੁੰਦੀ ਹੈ। ਇਹ ਤੋਂ ਹੀ ਅੱਗੇ ਵਰਗ ਭਾਸ਼ਾ, ਸੰਪਰਦਾਇਕ ਭਾਸ਼ਾ, ਉਪਭਾਸ਼ਾ, ਰਾਸ਼ਟਰੀ ਭਾਸ਼ਾ ਅਤੇ ਟਕਸਾਲੀ ਭਾਸ਼ਾ ਬਣਦੀ ਹੈ। ਉਹੀ ਮਤਲਬ ਕਿ ਜਦੋਂ ਜਿਹੜੀ ਅਸੀਂ ਬੋਲਚਾਲ ਦੀ ਭਾਸ਼ਾ ਵਰਤਦੇ ਹਾਂ, ਉਹ ਜਿਹੜੀ ਵਿਅਕਤੀਗਤ ਭਾਸ਼ਾ ਹੈ, ਉਹ ਤੋਂ ਹੀ ਹੌਲੀ ਹੌਲੀ ਅੱਗੇ ਜਿਹੜੀਆਂ ਹੋਰ ਭਾਸ਼ਾਵਾਂ ਬਣਦੀਆਂ ਆ। ਉਸ ਤੋਂ ਬਾਅਦ ਹੈਗਾ ਅਪਭਾਸ਼ਾ। ਅਪਭਾਸ਼ਾ ਨੂੰ ਸਲੈਂਗ ਵੀ ਕਹਿੰਦੇ ਆ। ਅਪਭਾਸ਼ਾ ਜਿਹੜੀ ਹੁੰਦੀ ਆ, ਅਪਭਾਸ਼ਾ ਹੁੰਦੀ ਹੈ ਕਹਿੰਦੇ ਕਿ ਕਿਸੇ ਨੂੰ ਅਸੀਂ ਜਿਹੜੇ ਅਸੱਭਿਅਕ ਸ਼ਬਦ ਬੋਲਦੇ ਹਾਂ, ਮਤਲਬ ਜਿਨ੍ਹਾਂ ਨਾਲ ਅਗਲੇ ਨੂੰ ਗੁੱਸਾ ਚੜ੍ਹਦਾ ਹੈ। ਇਹ ਕਹਿੰਦਾ ਇਹ ਵਿਚਲੀ ਸ਼ਬਦਾਵਲੀ ਅਸੱਭਿਅਕ ਸ਼ਬਦਾਂ ਦੀ ਧਾਰਨੀ ਹੁੰਦੀ ਹੈ। ਇਸ ਸ਼੍ਰੇਣੀ ਵਿੱਚ ਸ਼ਬਦ ਅਪਭਾਸ਼ਾ ਮਿਹਣੇ, ਚਿੜ, ਨਿੰਦਿਆ ਅਤੇ ਕਟਾਕਸ਼ ਆਦਿ ਨਾਲ ਸੰਬੰਧਿਤ ਹੁੰਦੇ ਆ। ਜਦੋਂ ਅਸੀਂ ਕਿਸੇ ਨਾਲ ਲੜਾਈ ਝਗੜਾ ਕਰਦੇ ਹਾਂ, ਉਹਨੂੰ ਜਿਹੜੇ ਸ਼ਬਦ ਬੋਲਦੇ, ਉਹ ਸਾਡੀ ਅਪਭਾਸ਼ਾ ਹੁੰਦੀ ਹੈ। ਗਲੀਸਨ ਕਹਿੰਦਾ ਆ, ਜਿਹੜੀ ਭਾਸ਼ਾ ਛੇਤੀ ਛੇਤੀ ਬਦਲਦੀ ਹੈ, ਉਹ ਸਲੈਂਗ ਹੈ। ਉਦਾਹਰਨ ਲਈ ਲਗੌੜ, ਪਿੱਠੂ, ਚਮਚਾ, ਮੰਡੀਰ, ਮਾਮੇ ਆਦਿ। ਨੰਬਰ 3 ਠੀਕ ਹੈ ਗੁਪਤ ਭਾਸ਼ਾ। ਗੁਪਤ ਭਾਸ਼ਾ ਹੁੰਦੀ ਹੈ, ਕਹਿੰਦਾ ਇਹ ਭਾਸ਼ਾ ਦੀ ਵਰਤੋਂ ਅਸੀਂ ਆਪਣੀ ਗੱਲਬਾਤ ਨੂੰ ਦੂਜੇ ਲੋਕਾਂ ਤੋਂ ਜਿਹੜਾ ਆ ਗੁਪਤ ਰੱਖਣ ਲਈ ਇਹਦੀ ਵਰਤੋਂ ਕਰਦੇ ਹਾਂ। ਇਹਦੇ ਵਿੱਚ ਲੋਕ ਆਪਣੇ ਪ੍ਰਤੀਕ ਬਣਾ ਲੈਂਦੇ ਆ, ਜਿੱਦਾਂ ਫੌਜ ਵਿੱਚ ਲੜਾਈ ਸਮੇਂ ਦੀ ਭਾਸ਼ਾ ਦੀ ਵਰਤੋਂ ਹੁੰਦੀ ਹੈ ਅਤੇ ਪੰਜਾਬੀ ਨਿਹੰਗ ਸਿੰਘਾਂ ਦੁਆਰਾ ਵੀ ਅੱਜ ਵੀ ਗੁਪਤ ਭਾਸ਼ਾ ਬੋਲੀ ਜਾਂਦੀ ਹੈ, ਜਿਵੇਂ ਦੁੱਧ ਨੂੰ ਸਮੁੰਦਰ ਅਤੇ ਛੋਲਿਆਂ ਦਾ ਬਦਾਮ ਕਹਿਣਾ ਆਦਿ। ਉਸ ਤੋਂ ਬਾਅਦ ਹੈਗਾ ਰਜਿਸਟਰ ਭਾਸ਼ਾ। ਇਹ ਕਿੱਤੇ ਨਾਲ ਸੰਬੰਧਿਤ ਭਾਸ਼ਾ ਨੂੰ ਰਜਿਸਟਰ ਵੰਨਗੀ ਦਾ ਨਾਂ ਦਿੱਤਾ ਗਿਆ ਆ। ਇਹਦੇ ਵਿੱਚ ਹਲਵਾਈ ਜਾਂ ਦਰਜੀ ਦੇ ਕਿੱਤੇ ਨਾਲ ਸੰਬੰਧਿਤ ਸ਼ਬਦ, ਡਾਕਟਰ, ਖੇਤੀਬਾੜੀ, ਕਾਨੂੰਨ ਹੋ ਗਿਆ, ਸਕੂਲ ਨਾਲ ਹੋ ਗਿਆ, ਹਸਪਤਾਲ ਹੋ ਗਿਆ, ਜਿਹੜੇ ਉਹਦੇ ਨਾਲ ਸੰਬੰਧਿਤ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਅਸੀਂ ਸ਼ਬਦ ਵਰਤਦੇ ਹਾਂ, ਉਹਨਾਂ ਨੂੰ ਅਸੀਂ ਰਜਿਸਟਰਡ ਭਾਸ਼ਾ ਦਾ ਨਾਮ ਦਿੰਦੇ ਹਾਂ। ਉਸ ਤੋਂ ਬਾਅਦ ਹੈਗਾ ਪਿਜਨ ਅਤੇ ਕਰਿਊਲ ਵੰਨਗੀ। ਪਿਜਨ ਕੀ ਹੁੰਦੀ? ਕਹਿੰਦਾ ਪਿਜਨ ਦਾ ਭਾਵ ਹੁੰਦਾ ਕੰਮ ਚਲਾਊ ਭਾਸ਼ਾ। ਇਹਨੂੰ ਟਰੇਡ, ਇਹਨੂੰ ਮਤਲਬ ਜਦੋਂ ਟਰੇਡ ਹੁੰਦਾ ਵਪਾਰ ਕਰਨਾ, ਵਪਾਰਕ ਭਾਸ਼ਾ ਵੀ ਕਹਿੰਦੇ ਆ। ਇਹ ਭਾਸ਼ਾ ਮਾਤ ਭਾਸ਼ਾ ਬਣਨ ਦੇ ਸਮਰੱਥ ਨਹੀਂ ਹੁੰਦੀ। ਅੰਗਰੇਜ਼ੀ ਦਾ ਬਿਜ਼ਨਸ ਚੀਨੀ ਵਿੱਚ ਪਿਜਨ ਬਣ ਗਿਆ ਹੈ ਅਤੇ ਭਾਸ਼ਾਈ ਸਥਿਤੀਆਂ ਦੇ ਦਬਾਅ ਹੇਠ ਪੈਦਾ ਹੋਈ ਭਾਸ਼ਾ ਨੂੰ ਜਾਂ ਮਿਸ਼ਰਤ ਭਾਸ਼ਾ ਨੂੰ ਪਿਜਨ ਭਾਸ਼ਾ ਕਿਹਾ ਜਾਂਦਾ ਹੈ।
ਪਿਜਨ ਭਾਸ਼ਾ ਹੁੰਦੀ ਹੈ ਕੰਮ ਚਲਾਊ ਭਾਸ਼ਾ। ਜਿੱਦਾਂ ਅਸੀਂ ਆਪਣਾ ਕੋਈ ਕੰਮ ਕਰਦੇ ਹਾਂ ਸਕੂਲ ਦੇ ਵਿੱਚ, ਅਸੀਂ ਕੋਈ ਸ਼ਬਦ ਬੋਲਦੇ ਹਾਂ, ਉਹ ਜਿਹੜਾ ਆ ਉਹ ਸ਼ਬਦ ਦੀ ਜਿਹੜੀ ਕੋਈ ਵੈਲਿਊ ਬਹੁਤ ਜ਼ਿਆਦਾ ਨਹੀਂ ਹੁੰਦੀ, ਅਸੀਂ ਸਿਰਫ ਕੰਮ ਚਲਾਉਣ ਲਈ ਉਹ ਜਿਹੜੀ ਸ਼ਬਦ ਦੀ ਵਰਤੋਂ ਕਰਦੇ ਹਾਂ। ਉਸ ਤੋਂ ਬਾਅਦ ਇਹ ਕਰਿਊਲ। ਕਰਿਊਲ ਹੁੰਦਾ, ਕਹਿੰਦਾ ਜਦੋਂ ਕੰਮ ਚਲਾਊ ਭਾਸ਼ਾ ਸਮਾਜ ਦੀ ਸਥਾਨਕ ਭਾਸ਼ਾ ਬਣ ਜਾਵੇ ਤਾਂ ਉਹਨੂੰ ਕਰਿਊਲ, ਪੂਰਨ ਭਾਸ਼ਾ ਵਾਂਗ ਕੰਮ ਕਰਨ ਦੇ ਸਮਰੱਥ ਹੋਵੇ ਤਾਂ ਇਸ ਨੂੰ ਕਰਿਊਲ ਕਿਹਾ ਜਾਂਦਾ ਹੈ। ਕਹਿੰਦਾ ਬੱਚਿਆਂ ਲਈ ਮਾਤਾ ਪਿਤਾ ਦੀ ਪਿਜਨ ਕਰਿਊਲ ਬਣ ਜਾਂਦੀ ਹੈ। ਜਿੱਦਾਂ ਮਤਲਬ ਮਾਂ ਪਿਓ ਦੇ ਜਿਹੜੇ ਬੱਚੇ ਹੈਗੇ ਆ, ਮਾਂ ਪਿਓ ਦੇ ਜਿਹੜੀ ਆ ਉਹਨਾਂ ਨੂੰ ਨੋਟ ਕਰਦੇ ਆ, ਉਹ ਕੀ ਕਹਿੰਦੇ ਆ। ਜੇ ਮਾਂ ਪਿਓ ਗਲਤ ਸ਼ਬਦ ਯੂਜ਼ ਕਰਦੇ ਆ ਤਾਂ ਬੱਚੇ ਵੀ ਉਸ ਤਰ੍ਹਾਂ ਦੇ ਸ਼ਬਦ ਜਿਹੜੇ ਆ ਵਰਤਣ ਲੱਗ ਪੈਂਦੇ ਆ। ਜੇ ਚੰਗੇ ਸ਼ਬਦ ਵਰਤਦੇ ਆ ਤਾਂ ਬੱਚੇ ਵੀ ਚੰਗੇ ਸ਼ਬਦ ਵਰਤਦੇ ਆ। ਇਸ ਲਈ ਉਹਨੇ ਕਿਹਾ ਕਿ ਮਾਤਾ ਪਿਤਾ ਦੀ ਜਿਹੜੀ ਪਿਜਨ ਆ, ਮਤਲਬ ਕੰਮ ਚਲਾਊ ਭਾਸ਼ਾ ਆ, ਉਹ ਬੱਚਿਆਂ ਲਈ ਕਰਿਊਲ ਭਾਸ਼ਾ ਬਣ ਜਾਂਦੀ ਆ। ਕਹਿੰਦਾ ਉਰਦੂ ਜਿਹੜਾ ਆ ਪਿਜਨ ਤੋਂ ਕਰਿਊਲ ਭਾਸ਼ਾ ਦੀ ਉਦਾਹਰਣ ਆ। ਮਤਲਬ ਜਿਹੜਾ ਆ ਉਰਦੂ ਜਿਹੜੇ ਭਾਸ਼ਾ ਦੇ ਸ਼ਬਦ ਆ, ਉਹ ਜਿਹੜੇ ਆ ਪਿਜਨ ਭਾਸ਼ਾ ਦੇ ਸੀ ਅਤੇ ਉਹ ਤੋਂ ਹੀ ਕਰਿਊਲ ਭਾਸ਼ਾ ਦੇ ਸ਼ਬਦ ਬਣ ਗਏ। ਉਸ ਤੋਂ ਬਾਅਦ ਹੈਗਾ ਪਿੰਗਲਿਸ਼। ਪੰਜਾਬੀ ਅਤੇ ਅੰਗਰੇਜ਼ੀ ਦੀ ਮਿਲਦੀ ਜੁਲਦੀ ਭਾਸ਼ਾ ਨੂੰ ਪਿੰਗਲਿਸ਼ ਕਿਹਾ ਜਾਂਦਾ। ਜਿੱਦਾਂ ਹੁਣ ਸਾਡੇ ਮੂੰਹ ਦੇ ਵਿੱਚ ਹੈ ਨਾ ਜਿਹੜੇ ਸ਼ਬਦ ਆ ਉਹ ਬੈਠ ਗਏ ਆ, ਅਸੀਂ ਕੀ ਕਰਦੇ ਹਾਂ, ਇੱਕ ਅੱਧਾ ਸ਼ਬਦ ਪੰਜਾਬੀ ਦਾ, ਜਿੱਦਾਂ ਇੱਕ ਅੱਧਾ ਸ਼ਬਦ ਜਿਹੜਾ ਅੰਗਰੇਜ਼ੀ ਦਾ ਜ਼ਰੂਰ ਬੋਲਦੇ ਆ ਪੰਜਾਬੀ ਦੇ ਵਿੱਚ। ਕਹਿੰਦਾ ਅੱਜ ਕੱਲ੍ਹ ਪੜ੍ਹੇ ਲਿਖੇ ਪੰਜਾਬੀ ਆਪਸ ਵਿੱਚ ਗੱਲ ਕਰਦੇ ਸਮੇਂ ਅੰਗਰੇਜ਼ੀ ਸ਼ਬਦਾਂ ਦੀ ਵਰਤੋਂ ਕਰਦੇ ਆ, ਜਿਵੇਂ ਕਿ ਤੂੰ ਕੀ ਯੂਜ਼ ਕਰ ਰਿਹਾ ਹੈ, ਯੂਜ਼ ਮਤਲਬ ਅਸੀਂ ਅੰਗਰੇਜ਼ੀ ਦਾ ਸ਼ਬਦ ਯੂਜ਼ ਕਰ ਲਿਆ। ਅਜਿਹੀ ਅੰਗਰੇਜ਼ੀ ਨੁਮਾ ਪੰਜਾਬੀ ਨੂੰ ਜਿਹੜਾ ਆ ਪਿੰਗਲਿਸ਼ ਦਾ ਨਾਮ ਦਿੱਤਾ ਗਿਆ। ਉਸ ਤੋਂ ਬਾਅਦ ਹੈਗਾ ਟਕਸਾਲੀ ਭਾਸ਼ਾ। ਟਕਸਾਲੀ ਭਾਸ਼ਾ ਇੱਕ ਕਹਿੰਦਾ ਆਦਰਸ਼ ਭਾਸ਼ਾ ਹੁੰਦੀ ਆ।